ਨੂੰ ਹੋ, ਤੇਰੇ ਦਰ ਤੋਂ ਮਿਲਦਾ ਹੈ ਦਾਤਾ ਮਾਣ ਨਿਮਾਣਿਆਂ ਨੂੰ।
ਤੇਰੇ ਦਰ ਤੋਂ ਮਿਲਦਾ, ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ।
ਉੱਚੇ ਦਰ ਦਾ ਮਾਲਕ ਬਖਸ਼ੇ ਮਿਲਕ ਜਗੀਰਾਂ ਨੂੰ, ਸ਼ਕਤੀ ਨਾਲ ਝੁਕਾਉਂਦਾ ਹੈ ਰਾਜੇ ਅਤੇ ਵਜ਼ੀਰਾਂ ਨੂੰ। ਸ਼ਕਤੀ ਨਾਲ ਝੁਕਾਉਂਦਾ ਹੈ ਰਾਜੇ ਅਤੇ ਵਜ਼ੀਰਾਂ ਨੂੰ।
ਭਰੇ ਝੋਲੀਆਂ ਖਾਲੀ ਬਖਸ਼ੇ, ਭਰੇ ਝੋਲੀਆਂ ਖਾਲੀ ਬਖਸ਼ੇ ਤਾਣਨ ਤਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ।
ਕਿਸੇ ਜਾਤ ਦਾ ਸਿਮਰੇ, ਕਿਸੇ ਜਾਤ ਦਾ ਸਿਮਰੇ, ਇਹ ਉਸੇ ਨੂੰ ਵਰ ਦਿੰਦਾ। ਸਭ ਇੱਛਾ ਅਗਲੀ ਦੀਆਂ ਹੋਵੇਂ ਪੂਰੀਆਂ ਕਰ ਦਿੰਦਾ। ਹਾਂ, ਸਭ ਇੱਛਾ ਅਗਲੀ ਦੀਆਂ ਹੋਵੇਂ ਪੂਰੀਆਂ ਕਰ ਦਿੰਦਾ।
ਆਪੇ ਹੀ ਸੁਲਝਾਉਂਦਾ, ਆਪੇ ਹੀ ਸੁਲਝਾਉਂਦਾ ਸਾਹਿਬ ਉਲਝੇ ਤਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ ਨੂੰ।
ਪਾਣੀ ਢੋਵਣ ਵਾਲਿਆਂ ਦੇ ਸਿਰ ਤਾਜ ਟਿਕਾ ਦੇਵੇ, ਪਾਣੀ ਢੋਵਣ ਵਾਲਿਆਂ ਦੇ ਸਿਰ ਤਾਜ ਟਿਕਾ ਦੇਵੇ। ਸੇਵਾਦਾਰ ਸਿਰ ਛਤਰ ਸੁਨਹਿਰੀ ਆਪ ਝੁਲਾ ਦੇਵੇ। ਹੋ, ਸੇਵਾਦਾਰ ਸਿਰ ਛਤਰ ਸੁਨਹਿਰੀ ਆਪ ਝੁਲਾ ਦੇਵੇ।
ਨੀਵੇਂ ਕਰਦਾ ਬਲਹੀਣੇ, ਨੀਵੇਂ ਕਰਦਾ ਬਲਹੀਣੇ ਮੂਹਰੇ ਚਰਵਾਣਿਆਂ ਨੂੰ।
ਤੇਰੇ ਦਰ ਤੋਂ ਮਿਲਦਾ ਹੈ ਦਾਤਾ ਮਾਣ ਨਿਮਾਣਿਆਂ ਨੂੰ। ਹੋ, ਤੇਰੇ ਦਰ ਤੋਂ ਮਿਲਦਾ ਹੈ ਦਾਤਾ
ਮਾਨ ਨਿਮਾਣਿਆਂ ਨੂੰ।
ਉਹ ਚਿੜੀਓਂ ਬਾਜ ਤੁੜਾ ਕੇ ਗਿੱਦੜੋਂ ਸ਼ੇਰ ਬਣਾ ਦਿੰਦਾ, ਕੱਲੇ ਕੱਲੇ ਸਿੰਘ ਨੂੰ ਲੱਖਾਂ ਨਾਲ ਲੜਾ ਦਿੰਦਾ। ਹਾਂ, ਕੱਲੇ ਕੱਲੇ ਸਿੰਘ ਨੂੰ ਲੱਖਾਂ ਨਾਲ ਲੜਾ ਦਿੰਦਾ।
ਲੁੱਲੇ ਦਾ ਬਲਵੀਰ, ਬੀਲੇ ਦਾ ਬਲਵੀਰ ਕੋਟੀ ਕੋਈ ਮੰਨਦਾ ਮਾਣੇ ਨੂੰ। ਤੇਰੇ ਦਰ ਤੋਂ ਮਿਲਦਾ ਦਾਤਾ ਮਾਨ ਨਿਮਾਣਿਆਂ,
ਦਰ ਤੋਂ ਮਿਲਦਾ ਹੈ ਦਾਤਾ ਮਾਣ ਨਿਮਾਣਿਆਂ ਨੂੰ, ਹੋ ਤੇਰੇ ਦਰ ਤੋਂ ਮਿਲਦਾ ਹੈ ਦਾਤਾ ਮਾਣ ਨਿਮਾਣਿਆਂ ਨੂੰ, ਹੋ ਤੇਰੇ ਦਰ ਤੋਂ ਮਿਲਦਾ ਹੈ ਦਾਤਾ ਮਾਣ ਨਿਮਾਣਿਆਂ ਨੂੰ।
ਮਾਨ
ਤੇਰੇ ਦਰ ਤੋਂ ਮਿਲਦਾ ਦਾਤਾ ਮਾਣ ਨਿਮਾਣਿਆਂ ਨੂੰ, ਗੁਰੂ ਨਾਨਕ ਦੇ ਦਰ ਤੋਂ ਮਿਲਦਾ ਮਾਣ ਨਿਮਾਣਿਆਂ ਨੂੰ। ਮੇਰੇ ਉਸਤਾਦ ਸਰਮਾਨ ਢਾਡੀ ਲਖਾਰੀ ਤੇ ਢਾਡੀ ਫਰੀਦ ਸਿੰਘ ਬੀਲਾ ਜੀ ਦੀ ਲਿਖੀ ਹੋਈ ਕਵਿਤਾ ਬੰਦਨਾ ਰੂਪ ਵਿੱਚ ਗਾਈ ਹੈ। ਆਪਾਂ ਇਹ ਕਵਿਤਾ ਬੋਲ ਕੇ ਖਬਰ ਜਾਂਚ ਹੋ ਜਾਣਾ ਹੈ। ਮੈਂ ਉਸ ਵੇਲੇ ਦੀ ਗੱਲ ਕਰਦਾ ਹਾਂ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਹੁੰਦੀ ਹੈ। ਭਾਈ ਜੱਤਾ ਜੀ ਜਿਹੜੇ ਅੰਮ੍ਰਿਤ ਛਕ ਕੇ ਬਾਅਦ ਵਿੱਚ ਭਾਈ ਬਾਬਾ ਅਜੀਤ ਸਿੰਘ ਜੀ ਬਣੇ ਹੈ।